YouTube channel ਕੁਦਰਤ ਦਾ ਵਰਦਾਨ ਔਰ Facebook page Harcharan Singh Gilzian ਨੂੰ ਦੇਖ ਰਹੇ ਸਾਰੇ ਹੀ ਦੋਸਤਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਬਰਸਾਤੀ ਸੀਜ਼ਨ ਦੇ ਵਿੱਚ ਆ ਕੇ ਕੁਝ ਵਾਇਰਲ ਬੁਖਾਰ ਐਸੇ ਹੁੰਦੇ ਨੇ ਜਿਨ੍ਹਾਂ ਦੇ ਨਾਲ ਪਲੇਟਲੈੱਟ ਅਕਾਊਂਟ ਬਹੁਤ ਜਲਦੀ ਘਟ ਜਾਂਦਾ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਸੈੱਲ ਘਟ ਕੇ, ਤੇ ਇੱਥੋਂ ਤੱਕ ਨੌਬਤ ਆ ਜਾਂਦੀ ਹੈ ਵੀ ਕਈ ਵਾਰੀ ਮਰੀਜ਼ ਨੂੰ ਐਡਮਿਟ ਹੋਣਾ ਪੈਂਦਾ ਤੇ ਉਹਨੂੰ ਬਾਹਰ ਤੋਂ ਪਲੇਟਲੈੱਟ ਅਕਾਊਂਟ ਲਾਉਣੇ ਪੈਂਦੇ ਆ ਤੇ ਆਪਾਂ ਕਹਿ ਦਿੰਦੇ ਹਾਂ ਉਹਨੂੰ ਤਾਂ ਸੈੱਲ ਚੜਾਉਣੇ ਪੈਣਗੇ। ਤਾਂ ਆਪਾਂ ਅੱਜ ਜਿਹੜੀ ਗੱਲ ਕਰਨੀ ਹੈ ਵੀ ਘਰੇਲੂ ਉਪਚਾਰ ਕੀ ਹੈ, ਕੋਈ ਸੈੱਲ ਵਧਾਉਣ ਦਾ ਐਸਾ ਕੋਈ ਫਾਰਮੂਲਾ ਹੈ, ਐਸੀ ਕੋਈ ਜੜੀ ਬੂਟੀ ਹੈ ਜਿਹਦੇ ਵਰਤਣ ਦੇ ਨਾਲ ਅਸੀਂ ਉਹ ਸੈੱਲਾਂ ਨੂੰ ਪੂਰਾ ਕਰ ਸਕੀਏ। ਕਾਫੀ ਜੜੀ ਬੂਟੀਆਂ ਨੇ, ਉਹਦੇ ਵਿੱਚੋਂ ਅੱਜ ਆਪਾਂ ਇੱਕ ਦੀ ਗੱਲ ਕਰਨ ਜਾ ਰਹੇ ਹਾਂ, ਤਾਂ ਉਹ ਇਹ ਜੜੀ ਬੂਟੀ ਹੈ ਜਿਹਨੂੰ ਅਸੀਂ ਤਾਂਦਲੇ ਦੇ ਨਾਂ ਨਾਲ ਜਾਣਦੇ ਹਾਂ। ਤਾਂ ਇਹ ਛੋਟੀ ਜਿਹੀ ਇੱਕ ਝਾੜੀਨੁਮਾ ਜੜੀ ਬੂਟੀ ਹੁੰਦੀ ਹੈ। ਇਹਦੇ ਤੇ ਪਹਿਲਾਂ ਇੱਕ ਵੀਡੀਓ ਵੀ ਪਾਈ ਜਾ ਚੁੱਕੀ ਹੈ, ਇਹਦੇ ਵਿੱਚ ਕੀ ਕੀ ਖੁਰਾਕੀ ਤੱਤ ਨੇ, ਕਿਹੜੀਆਂ-ਕਿਹੜੀਆਂ ਬਿਮਾਰੀਆਂ ਨੂੰ ਕੰਟਰੋਲ ਕਰਨ 'ਚ ਮਦਦ ਕਰਦੀ ਹੈ। ਪਰ ਅੱਜ ਆਪਾਂ ਸਿਰਫ ਪਲੇਟਲੈੱਟ ਕਾਊਂਟ ਤੇ ਗੱਲ ਕਰਦੇ ਹਾਂ ਵੀ ਉਹਦੇ ਵਿੱਚ ਇਹ ਕਿਵੇਂ ਸਹਾਈ ਸਿੱਧ ਹੁੰਦੀ ਹੈ। ਤਾਂ ਉਹਦੇ ਵਾਸਤੇ ਕੀ ਕਰਨਾ, ਇਸ ਤਰ੍ਹਾਂ ਇਹਨੂੰ ਆਪਾਂ 3 ਇੰਚ ਦੇ ਕਰੀਬ ਅੱਗੋਂ ਡੰਡੀਆਂ ਪੱਤੀਆਂ ਤੋੜ ਕੇ ਫੁੱਲਾਂ ਸਮੇਤ ਤੇ ਇਹਦੀ ਆਪਾਂ ਚਟਨੀ ਜੀ ਕਰ ਲੈਣੀ ਹੈ। ਤਕਰੀਬਨ 1.5 ਚਮਚਾ ਚਟਨੀ ਦਾ ਜਿਹੜਾ ਕਰ ਲੈਣਾ ਤੇ ਇਹਦੇ 'ਚ 1 ਚਮਚਾ ਸ਼ੱਕਰ ਦਾ ਮਿਲਾ ਕੇ ਅਸੀਂ ਇਹਨੂੰ ਇੱਕ ਟਾਈਮ ਖਾਣਾ ਹੈਗਾ। ਜੇ ਇਹ ਟੋਟਲ ਖਾਣ ਦੇ ਵਿੱਚ ਦਿੱਕਤ ਆਉਂਦੀ ਹੈ, ਵੈਸੇ ਕੋਈ ਨਾ ਕੌੜੀ ਹੈ ਤੇ ਨਾ ਮਿੱਠੀ ਹੈ, ਬਕਾ ਜਿਹਾ ਇਹਦਾ ਸਵਾਦ ਹੁੰਦਾ ਹੈ, ਫਿਰ ਵੀ ਅਸੀਂ ਇਹਨੂੰ ਨਿਚੋੜ ਕੇ ਇਹਦਾ ਰਸ ਕੱਢ ਸਕਦੇ ਹਾਂ। 1 ਚਮਚ ਦੇ ਕਰੀਬ 1.5 ਚਮਚ ਦੇ ਵਿੱਚੋਂ ਰਸ ਨਿਕਲ ਆਵੇਗਾ। ਉਹ ਰਸ ਨੂੰ ਅਸੀਂ 1 ਚਮਚ ਸ਼ੱਕਰ ਦੇ ਵਿੱਚ ਮਿਲਾ ਕੇ ਲੈ ਲੈਂਦੇ ਹਾਂ, ਤਾਂ ਤੁਸੀਂ ਦੇਖੋਗੇ ਉਸੇ ਦਿਨ ਹੀ ਜਿਹੜਾ ਹੈਗਾ ਸ਼ਾਮ ਤੱਕ ਇਹਦਾ ਰਿਜ਼ਲਟ ਆਉਣਾ ਸ਼ੁਰੂ ਹੋ ਜਾਂਦਾ ਤੇ 2-3 ਦਿਨਾਂ ਦੇ ਵਿੱਚ ਜਿਹੜੇ ਪਲੇਟਲੈੱਟ ਕਾਊਂਟ ਹੈ ਉਹ ਬਿਲਕੁਲ ਪੂਰੇ ਹੋ ਜਾਂਦੇ ਆ। ਬਹੁਤ ਪਾਵਰਫੁੱਲ ਔਸ਼ਧੀ ਹੈ, ਬਹੁਤ ਤਕੜੀ ਔਸ਼ਧੀ ਹੈ ਔਰ ਸਾਨੂੰ ਅਕਸਰ ਹੀ ਇਹ ਮਿਲ ਜਾਂਦੀ ਹੈ, ਨਹਿਰਾਂ ਕੱਸੀਆਂ ਤੋਂ ਮਿਲ ਜਾਂਦੀ ਹੈ, ਸਾਨੂੰ ਇਹ ਵਿਹਲੀਆਂ ਥਾਵਾਂ ਤੋਂ ਮਿਲ ਜਾਂਦੀ ਹੈ, ਘੱਟ ਪਾਣੀ ਵਾਲੀਆਂ ਥਾਵਾਂ ਤੋਂ ਮਿਲ ਜਾਂਦੀ ਹੈ। ਉੱਥੋਂ ਲੈ ਕੇ ਅਸੀਂ ਇਹਦਾ ਲਾਹਾ ਜਿਹੜਾ ਲੈ ਸਕਦੇ ਹਾਂ। ਆ ਬੇਨਤੀ ਹੈ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਹਰ ਘਰ ਤੱਕ ਪਹੁੰਚ ਜੇ, ਹਰ ਕਿਸੇ ਦਾ ਫਾਇਦਾ ਹੋ ਸਕੇ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਚੰਗੀ ਲੱਗੀ ਹੋਵੇਗੀ। ਪੂਰੀ ਵੀਡੀਓ ਦੇਖਣ ਦੇ ਲਈ ਸ਼ੁਕਰੀਆ।